ਮਿੱਤਰੋ, ਨਾਲ ਦੇ ਅੱਸੀ ਪਚਾਸੀ ਪੈਸੇ ਟਾਇਰ ਪਏ ਨੇਗੇ, ਚੰਗੇ ਟਾਇਰ ਪਏ ਨੇ। ਘੰਟੇ ਚੱਲੇ ਬਈ ਸੋਨੀ ਇਹ?
ਘੰਟਾ ਇਹ ਅਠਾਰਾਂ ਸੌ ਚੱਲਿਆ ਵਾ, ਅਠਾਰਾਂ ਸੌ ਪੱਚੀ ਆ, ਨਹੀਂ ਵੀਹ ਬਾਈ। ਇਹ ਵੀ ਗਿਆਰਾਂ ਪਲੱਸ ਬਾਰਾਂ ਹੈਗਾ ਜੀ।
ਕਾਲੇ ਢਿੱਡ ਵਾਲਾ।
ਹਾਂ, ਆਨਲਾਈਨ ਟਰੈਕਟਰ ਇਹ ਵੀ ਬੋਲਦਾਗਾ, ਨਾ ਹੋਊਗਾ ਇਹ ਵੀ ਟਰੈਕਟਰ ਜੀ।
ਠੀਕ ਹੈ। ਠੀਕ।
ਇਹ ਵਾਲੀ ਗੱਲ ਕਹਿਣੀ ਆ ਕਿ ਮਾੜੀ ਮੋਟੀ ਹਲਕੀ ਇਹਦੀ ਬਾਡੀ ਦੀ ਟੱਚਿੰਗ ਆ, ਕਿਵੇਂ ਆ ਮਾਰੇ ਹੁੱਕ ਹੱਕ ਹੋ ਗਿਆ ਜਾਂ ਇਹ ਜਿਹੀਆਂ ਚੀਜ਼ਾਂ, ਉਹ ਅਗਲੇ ਨੂੰ ਦੱਸ ਕੇ ਦੇਵਾਂਗੇ ਆਪਾਂ, ਇਹੋ ਜਿਹੀ ਗੱਲ ਨਹੀਂ ਕਰਦੇ ਕਿ ਵੀ ਉਹ।
ਠੀਕ ਹੈ ਜੀ। ਠੀਕ ਠੀਕ ਹੈ।
ਇਹ ਡਬਲ ਕਲੱਚ ਟਰੈਕਟਰ ਆ ਜੀ, ਅੱਠ ਮਾਡਲ ਹੈਗਾ, ਹਰਿਆਣਾ ਨੰਬਰ ਟਰੈਕਟਰ ਹੈਗਾ, ਟਾਇਰ ਆਪਾਂ ਆਪਣੇ ਪਵਾਏ ਹੈਗੇ।
ਓਕੇ, ਜਿਵੇਂ ਬਈ ਇਹਦੀ ਸੋਹ ਤੇ ਪੇਪੜੀ ਤੇ ਥੋੜੀ ਜਿਹੀ ਪ੍ਰੋਬਲਮ ਹੁੰਦੀ ਹੈ ਨਾ ਬਈ।
ਇਹ ਸ਼ੋਅ ਤੇ ਪੇਪੜੀ ਹੋਈ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਪਹੁੰਚਾਂਗੇ ਪੁੱਚੋ ਆਦੇਸ਼ ਹਸਪਤਾਲ ਦੇ ਜਮਾ ਕੋਲੇ ਬਾਈ ਬਾਈ ਸੋਨੀ ਕੋਲੇ ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਬਾਈ ਵਧੀਆ ਕੰਮ ਆ ਬਾਈ ਦਾ, ਗਾਰੰਟੀ ਵਾਲੇ ਟਰੈਕਟਰ ਹੁੰਦੇ ਨੇਗੇ। ਸਤਿ ਸ਼੍ਰੀ ਅਕਾਲ ਬਾਈ ਸੋਨੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਸੋਨੀ?
ਠੀਕ ਠਾਕ, ਵਧੀਆ ਭਰਾ।
ਠੀਕ ਆ ਬਾਈ ਜੀ। ਕਿੰਨੇ ਟਰੈਕਟਰ ਨੇ ਬਾਈ ਅੱਜ ਆਪਣੇ ਕੋਲੇ?
ਅੱਜ ਚਾਰ ਆਪਣੇ ਕੋਲੇ ਬਾਈ।
ਚਾਰ ਟਰੈਕਟਰ ਨੇਗੇ।
ਹਾਂ, ਇਹ ਗਾਰੰਟੀ ਆ ਫੁੱਲ ਬਾਈ।
ਇੰਜਨ ਗੇਅਰ ਦੀ ਬਾਈ ਗਾਰੰਟੀ ਹੈਗੀ ਚਾਰੇ ਦੀ? ਠੀਕ ਹੈ ਜੀ। ਟਰੈਕਟਰ ਕਿਵੇਂ ਰਹਿਣਗੇ ਵੀ?
ਹਾਂ, ਨਹੀਂ ਨਹੀਂ, ਚਾਰ ਨੰਬਰ ਆ ਬਾਈ ਚਾਰੇ ਐਤਕੀ।
ਪੰਜਾਬ ਨੰਬਰ? ਠੀਕ ਹੈ ਜੀ, ਐਚ ਆਰ ਨੰਬਰ ਆ ਗਏ।
ਹਾਂ ਹਾਂ,
ਠੀਕ ਹੈ ਬਾਈ ਜੀ। ਲੋਨ ਵਗੈਰਾ ਦੀ ਸੁਵਿਧਾ ਬਾਈ?
ਲੋਨ ਤੇ ਹੋ ਜਾਊਗਾ ਬਾਈ, ਕਾਗਜ਼ ਪੱਤਰਾਂ ਦਾ ਜਮਾ ਓਕੇ ਆ, ਐਨਓਸੀ ਆਪਾਂ ਕਢਾ ਕੇ ਦੇਵਾਂਗੇ ਸਾਰੇ ਟਰੈਕਟਰਾਂ ਦੀਆਂ, ਉਹ ਆਪਣੀ ਸਰਦਰਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਸਾਡਾ ਹੋਊਗਾ, ਬੀਮਾ ਅਗਲੇ ਦਾ ਹੋਊਗਾ ਜੀ।
ਐਨਓਸੀ ਦਾ ਖਰਚਾ ਤੁਹਾਡਾ ਹੋਊਗਾ, ਬੀਮਾ ਅਗਲੇ ਦਾ ਹੋਊਗਾ।
ਹਾਂ,
ਠੀਕ ਹੈ ਬਾਈ ਜੀ। ਤੇ ਨਾ ਹੋਣ ਦੀ ਫੁੱਲ ਗਾਰੰਟੀ।
ਨਾ ਫੋਨ ਦੀ ਫੁੱਲ ਗਾਰੰਟੀ ਆਪਣੇ ਟਰੈਕਟਰ ਦੀ।
ਠੀਕ ਹੈ ਬਾਈ ਜੀ।
ਜੇ ਕੋਈ ਬੰਦਾ ਕਹੂਗਾ ਆਪਾਂ ਨਾ ਕਰਾ ਕੇ ਦੇ ਦੋ, ਨਾ ਕਰਾ ਕੇ ਵੀ ਦੇ ਦਾਂਗੇ, ਕੋਈ ਗੱਲ ਨਹੀਂ ਉਹ ਵੀ। ਹਾਂ ਹਾਂ, ਉਹ ਐਕਸਟਰਾ ਕਿੰਨਾ ਹੋਊਗਾ ਉਹ ਹੋ ਜਾਊਗਾ।
ਠੀਕ ਹੈ ਬਾਈ ਜੀ, ਉਹ ਐਕਸਟਰਾ ਖਰਚਾ ਹੋਊਗਾ ਨਾ ਬਾਈ। ਠੀਕ ਹੈ ਬਾਈ ਜੀ। ਤੇ ਸਭ ਤੋਂ ਪਹਿਲਾਂ ਬਾਈ ਤੁਹਾਨੂੰ ਦਿਖਾਉਣੇ ਆਗੇ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਵਾਲਾ ਛੱਤੀ ਤੀਹ ਝੋਟਾ ਟਰੈਕਟਰ,
ਹਾਂ, ਇਹ ਉੱਨੀ ਉੱਨੀ ਵੀਹ ਪਲੱਸ ਵੀਹ ਹੈਗੀ ਜੀ ਇਹ।
ਉੱਨੀ ਪਲੱਸ ਵੀਹ ਮਾਡਲ ਹੈਗਾ।
ਵੀਹ। ਹਾਂ,
ਠੀਕ ਹੈ ਜੀ। ਕੰਡੀਸ਼ਨ ਚੈੱਕ ਕਰੋ ਮਿੱਤਰੋ, ਪੂਰਾ ਫੁੱਲ ਕੋਕਾ ਟਰੈਕਟਰ ਹੈਗਾ।
ਟਰੈਕਟਰ ਨਾਲ ਦੇ ਟਾਇਰਾਂ ਦਾ ਟਰੈਕਟਰ ਅੱਸੀ ਪੈਸੇ ਪਚਾਸੀ ਪੈਸੇ ਟਾਇਰ ਨਾਲ ਦੇ ਹੈਗੇ।
ਠੀਕ ਹੈ ਜੀ। ਲੈ ਮਿੱਤਰੋ, ਨਾਲ ਦੇ ਅੱਸੀ ਪਚਾਸੀ ਪੈਸੇ ਟਾਇਰ ਪਏ ਨੇਗੇ, ਚੰਗੇ ਟਾਇਰ ਪਏ ਨੇ। ਘੰਟੇ ਚੱਲੇ ਬਈ ਸੋਨੀ ਇਹ?
ਘੰਟਾ ਇਹ ਅਠਾਰਾਂ ਸੌ ਚੱਲਿਆ ਵਾ, ਅਠਾਰਾਂ ਸੌ ਪੱਚੀ ਆ, ਨਹੀਂ ਵੀਹ ਬਾਈ ਆ, ਬਸ ਇਹ ਜਿਹਾ ਕੁਛ ਆ ਜੀ।
ਠੀਕ ਹੈ ਜੀ।
ਅਠਾਰਾਂ ਸੌ ਬਸ, ਅਠਾਰਾਂ ਸੌ ਦੇ ਪਲੱਸ ਜੀ।
ਠੀਕ ਹੈ ਜੀ, ਅਠਾਰਾਂ ਸੌ ਪਲੱਸ ਕਹਿ ਲਈਏ, ਉੱਨੀ ਸੌ ਤੋਂ ਥੱਲੇ ਹੈਗਾ।
ਹਾਂ ਹਾਂ ਹਾਂ, ਇੰਜਨ ਗੇਅਰ ਦਾ ਫੁੱਲ ਓਕੇ ਆ ਜੀ, ਰਿੰਬਾਂ ਦਾ, ਮਰਗਾੜਾਂ ਦਾ, ਟਰੈਕਟਰ ਸਾਰਾ ਓਰੀਜਨਲ ਆ, ਸ਼ੋਅ ਦਾ, ਮਾੜੀ ਮੋਟੀ ਕਾਲੇ ਰੰਗ ਦੀ ਟੱਚਿੰਗ ਆ ਗਈ, ਉਹ ਇੰਨੀ ਕੁ ਚੱਲਦੀ ਹੈਗੀ, ਤੁਹਾਨੂੰ ਪਤਾ ਹੀ ਹੈ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿਵੇਂ ਬਈ ਸੋਨੀ? ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ, ਦੱਸ ਕੇ ਦੇਵਾਂਗੇ।
ਹਾਂ, ਇਹ ਉਹ ਦੱਸ ਕੇ ਦੇਵਾਂਗੇ, ਕਿਹੜੀ ਗੱਲ ਹੈਗੀ।
ਠੀਕ ਹੈ ਜੀ। ਹੈਵੀ ਜੈਕ ਵਾਲਾ ਗਿਆ ਨਾ ਬਈ?
ਹਾਂ ਹਾਂ, ਜੈਕ ਵਾਲਾ ਜੀ, ਤਿੰਨ ਸਪੀਡ ਆ, ਯੂਜੀ ਗੇਅਰ ਵਾਲਾ ਹੈਗਾ, ਲੈਫਟ, ਹਾਂ, ਡਬਲ ਡਿਸਟ੍ਰੀਬਿਊਟਰ, ਲੈਫਟ ਦੀ ਕਪੈਸਿਟੀ ਵੱਡੀ ਹੈਗੀ, ਜਿਹੜਾ ਪੰਜ ਸਿਲੰਡਰ ਲੱਗਿਆ ਹੁੰਦਾਗਾ,
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਵਾਲਾ। ਠੀਕ ਹੈ ਜੀ। ਆਹ ਦਿਖਾ ਦੇ ਬਿੰਦਰੀ ਬਾਈ, ਆਹ ਦੇਖ ਸਕਦੇ ਹੋ, ਲਿਫਟ, ਹੈਵੀ ਲਿਫਟ ਕੰਪੈਸਿਟੀ ਚ ਆ ਗਿਆ ਬਈ।
ਹੈਵੀ ਲਿਫਟ।
ਠੀਕ ਆ ਬਈ, ਚੰਗਾ ਟਰੈਕਟਰ ਆ, ਕਨੋਪੀ ਛਤਰੀ ਲੱਗੇ।
ਇੱਕ ਇੱਕ ਗੱਲ ਹੋਰ ਵੀ, ਇਹ ਹਾਲੈਂਡ ਮਗਰੋਂ ਇਹ ਲੇਸ ਚ ਆਵਾਜ਼ ਕਰਦੇ ਹੁੰਦੇ ਆ, ਟਰੈਕਟਰ ਦੀ ਇੱਕ ਪਰਸੈਂਟ ਵੀ ਆਵਾਜ਼ ਨਹੀਂ ਮਗਰਲੇ ਹਿੱਸੇ ਚੋਂ, ਕਿਵੇਂ ਅਠਾਰਾਂ ਸੌ ਘੰਟਾ।
ਠੀਕ ਹੈ। ਜੂਜੀ ਗੇਅਰ 'ਚ ਜਿਵੇਂ ਕਹਿ ਦਿੰਦੇ ਨੇ ਨਾ ਵੀ ਪ੍ਰੋਬਲਮ ਆ ਗਈ ਨਾ।
ਹਾਂ, ਯੂਜੀ ਗੇਅਰ ਚ ਕਿਵੇਂ ਕਹਿੰਦੇ ਵੀ ਆਵਾਜ਼ ਕਰਦਾ ਟਰੈਕਟਰ, ਕਿਵੇਂ ਅਠਾਰਾਂ ਸੌ ਘੰਟਾ ਚੱਲਿਆ ਵਾ, ਮਗਰਲੇ ਹਿੱਸੇ ਦੀ ਪੂਰਾ ਆਵਾਜ਼ ਨਹੀਂ ਟਰੈਕਟਰ ਦੀ, ਜਮਾਂ ਟਰੈਕਟਰ ਉਹ ਹੈਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਲੈ ਮਿੱਤਰੋ, ਚੰਗਾ ਟਰੈਕਟਰ, ਕੁੱਲ ਮਿਲਾ ਕੇ ਕਰੀਏ ਬਾਈ ਕਹਿੰਦਾ ਗਾਰੰਟੀ ਵਾਲਾ ਟਰੈਕਟਰ ਹੈਗਾ।
ਹਾਂ,
ਆ ਵੇਟ ਬੂਟ ਤੁਸੀਂ ਦੇਖ ਸਕਦੇ ਹੋ ਬਈ ਅੱਗੇ ਤੇ ਲੱਗਿਆ ਹੋਇਆ ਹੈਗਾ ਹਨਾ ਬਈ।
ਸਾਰਾ ਕੁਝ ਕੰਪਲੀਟ ਨਾਲ ਹੈਗਾ ਟਰੈਕਟਰ ਦਾ, ਕੋਈ ਇਹੋ ਜਿਹੀ ਗੱਲ ਨਹੀਂ ਜੀ।
ਠੀਕ ਹੈ ਜੀ।
ਹਾਂ,
ਰੇਟ ਬਈ ਜਾਂ ਘੱਟ ਹੀ ਕਰਦੀ ਯਾਰ ਜੰਮੀ।
ਛੇ ਲੱਖ ਪਝੱਤਰ ਹਜ਼ਾਰ ਰੁਪਇਆ ਕਹਿਣੇ ਹੈਗੇ ਜੀ।
ਹਾਂਜੀ।
ਕੋਈ ਨਹੀਂ, ਮੌਕੇ ਤੇ ਫੁੱਲ ਮਾਨ ਦਾਨ ਕਰਦਾ ਕਦੋਂ ਕੋਈ ਬੰਦਾ ਆਊਗਾ ਤੁਹਾਡੀ ਵੀਡੀਓ ਦੇਖ ਕੇ, ਕੋਈ ਚੱਕਰ ਨਾ।
ਠੀਕ ਹੈ। ਠੀਕ ਹੈ ਜੀ। ਟਰੈਕਟਰ ਬੰਦ ਤਾਂ ਹੋ ਗਿਆ ਨਾ ਬਈ।
ਹਾਂ ਹਾਂ,
ਠੀਕ ਹੈ ਜੀ। ਸੀਆਰਡੀ ਜਾਣ ਲੱਗ ਗਏ ਬਈ, ਇਹ ਟਰੈਕਟਰ ਵੈਸੇ ਬੰਦ ਹੋ ਗਏ।
ਪਰ ਬਾਕੀ ਬਈ ਉਰੇ ਆ ਕੇ ਤੁਸੀਂ ਰੇਟ ਹੋ ਜੇ।
ਤੁਸੀਂ ਵੀ ਹੁਣ ਵੀਡੀਓ ਪਾਉਣੀ ਹੋਗੇ, ਦੇਣੀ ਹੋਗੇ ਵੀ ਇਹ ਮਾਡਲਾਂ ਦੀ ਕਿੰਨੀ ਕਿੰਨੀ ਰੇਟ ਹੁੰਦੀ ਆ, ਕੀ ਕੀ ਰੇਟ ਹੁੰਦਾਗਾ।
ਸਹੀ ਗੱਲ ਆ ਨਾ ਬਈ, ਸਹੀ ਗੱਲ ਆ ਨਾ ਬਈ।
ਹਾਂ
ਬਾਕੀ ਜਦੋਂ ਤੁਸੀਂ ਆਓਗੇ ਬਈ, ਉਰੇ ਆਓਗੇ, ਬੈਠ ਕੇ ਸੌਦਾ ਕਰੋਗੇ, ਮੌਕੇ ਤੇ ਮਾਨਤਾਨ ਹੋ ਜਾਊਗਾ ਨਾ।
ਹਾਂ, ਤੁਹਾਡਾ ਮਾਨਤਾਨ ਫੁੱਲ ਕਰਾਂਗੇ ਮਾਨਤਾਨ ਜੀ, ਬੰਦੇ ਨੂੰ ਐ ਨਾਰਾਜ਼ ਕਰਕੇ ਨਹੀਂ ਤੋਰਦੇ।
ਠੀਕ ਆ ਬਾਈ ਜੀ, ਆਓ ਸਹੀ।
ਹਾਂ, ਆਓ ਸਹੀ।
ਤੇ ਅੱਗੇ ਹੈਗਾ ਬਵੰਜਾ ਜ਼ੀਰੋ ਚਾਰ ਬਈ,
ਇਹ ਵੀ ਗਿਆਰਾਂ ਪਲੱਸ ਬਾਰਾਂ ਹੈਗਾ ਜੀ।
ਕਾਲੇ ਢਿੱਡ ਵਾਲਾ।
ਹਾਂ, ਆਨਲਾਈਨ ਟਰੈਕਟਰ ਇਹ ਵੀ ਬੋਲਦਾਗਾ ਨਾ ਹੋਊਗਾ ਇਹ ਵੀ ਟਰੈਕਟਰ ਜੀ।
ਠੀਕ ਹੈ, ਠੀਕ ਹੈ ਜੀ। ਆਨਲਾਈਨ ਬੋਲਦਾ ਗਾ ਬਾਈ, ਮਹਿੰਗੀ ਗੁੱਡੇ ਉੱਚੀ ਗੁੱਡੀ ਵਾਲਾ ਟਾਇਰ ਨੇ, ਦੇਖ ਸਕਦੇ ਬਈ ਚੌਕ ਟਾਇਰ।
ਹਾਂ, ਇਹ ਟਾਇਰ ਟਾਇਰ ਆਪਾਂ ਆਪ ਪਵਾਇਆ, ਬਿੱਲ ਦੇ ਦਾਂਗੇ ਬੰਦੇ ਨੂੰ ਟਾਇਰਾਂ ਦਾ ਜੀ।
ਠੀਕ ਹੈ ਜੀ, ਨਵੇਂ ਟਾਇਰ ਨੇ।
ਡਬਲ ਪੀਟੀਓ ਹੈਗਾ, ਪਾਵਰ ਸਟੀਅਰਿੰਗ, ਡਬਲ ਕਲੱਚ ਜੀ।
ਓਕੇ ਜੀ, ਠੀਕ ਹੈ ਜੀ।
ਹਾਂ, ਇਹ ਟੂ ਸਪੀਡ ਜੀ।
ਟੂ ਸਪੀਡ ਚ ਆ ਗਿਆ ਬਈ ਨਾ ਵੀ, ਹਾਈ ਲੋ ਵਾਲਾ, ਹਾਈ ਲੋ ਵਾਲਾ।
ਟਰੈਕਟਰ ਕੱਲਾ ਬੰਪਰ ਨੂੰ ਤੇ ਵੇਟ ਨੂੰ ਛੱਡ ਕੇ ਹੋਰ ਸਾਰਾ ਟਰੈਕਟਰ ਵਾਲਾ ਅੰਦਰ ਰੀਜਨ ਵਾਲਾ ਸਾਰਾ ਜੀ।
ਠੀਕ ਹੈ ਜੀ, ਇਹ ਵੀ ਗਿਆਰਾਂ ਪਲੱਸ ਬਾਰਾਂ ਹੈ ਬਈ।
ਹਾਂ, ਗਿਆਰਾਂ ਪਲੱਸ ਬਾਰਾਂ ਜੀ। ਹਾਂ,
ਠੀਕ ਹੈ ਜੀ, ਆਹ ਦੇਖ ਸਕਦੇ ਬਈ, ਜਿੰਨਾ ਪੈਰਦਾਨਾਂ ਦਾ ਰੰਗ ਉਤਰਿਆ ਹੋਇਆ ਸਾਰਾ ਓਰੀਜਨਲ ਹੈ।
ਕਿੰਨਾ ਹੈਗਾ ਟਰੈਕਟਰ ਸਾਰਾ ਰੀਜਨਲ ਟਰੈਕਟਰ ਹੈਗਾ, ਕਾਲੇ ਰੰਗ ਦਾ, ਤਾਂ ਕਿੰਨਾ ਵੀ ਕੋਈ ਹੋਇਆ ਮਰਗਾੜਾ ਮਰੂੜਾ ਦੇ, ਇਹਦੇ ਮਰਗਾੜਾਂ ਦੇ ਹਾਂ ਕਾਲੇ ਰੰਗ ਦੇ ਵੀ ਟੱਚ ਨਹੀਂ ਹੋਈ, ਇਹਦੇ ਮਰਗਾੜਾਂ ਦੇ ਮਾੜੇ ਮੋਟੇ ਸਕ੍ਰੈਚ ਸੀ, ਉਹ ਟੇਪ ਲਵਾਈ ਆਪਾਂ ਆਪ।
ਠੀਕ ਹੈ ਬਈ, ਆਹ ਦੇਖ ਲਓ। ਠੀਕ ਹੈ, ਇਹਦੇ ਕਾਲੇ ਰੰਗ ਦੇ ਵੀ ਨਹੀਂ ਟੱਚਿੰਗ ਹੋਈ। ਠੀਕ ਹੈ ਜੀ, ਠੀਕ ਹੈ ਜੀ।
ਇੰਡੀਕੇਟਰ ਟਰੈਕਟਰ ਦੇ ਨਾਲ ਦੇ ਗਿਆਰਾਂ ਮਾਡਲ ਦੇ ਹਜੇ ਤੇ ਉਹ ਵੀ ਨਹੀਂ।
ਅੱਛਾ, ਠੀਕ ਆ।
ਹਾਂ,
ਲੈ ਵੀ ਇੰਨਾ ਚੰਗਾ ਟਰੈਕਟਰ ਆ ਬਾਈ ਕਹਿੰਦਾ।
ਰਿੰਬਾ ਰੁੰਬਾ ਦਾ ਟਰੈਕਟਰ ਦਿਖਾ ਦੇ ਵੀਰੇ ਤੂੰ, ਰਿੰਬਾ ਰੁੰਬਾ ਦਾ ਟਰੈਕਟਰ ਦੇ ਤੂੰ। ਗਿਆਰਾਂ ਮਾਡਲ ਦੇ ਇੰਨਾ ਰਿੰਬਾ ਦਾ ਟਰੈਕਟਰ ਨਵਾਂ ਟਰੈਕਟਰ ਨਹੀਂ ਹੁੰਦਾ ਹੈਗਾ ਗਿਆਰਾਂ ਮਾਡਲ 'ਚ।
ਲੈ ਰਿੰਬਾ ਰੁੰਬਾ ਦਾ ਨਿਗਾਹ ਮਰਵਾ ਦੇ ਬਾਈ। ਓਕੇ, ਲੈ ਵੀ ਦੇਖ ਸਕਦੇ ਹੋ।
ਆਹ ਗਿਆਰਾਂ ਮਾਡਲ ਦੇ ਨਟਾਂ ਦੇ ਤਾਂ ਆ ਨਿੱਗਲ ਉਵੇਂ ਫਿਰਦਾ ਹੈਗਾ ਗਿਆਰਾਂ ਮਾਡਲ ਦੇ ਨਾਲ ਦਾ ਨਿੱਗਲ ਆਹ।
ਅੱਛਾ ਜੀ, ਲੈ ਵੀ ਚੰਗਾ ਟਰੈਕਟਰ ਹੈਗਾ, ਚੈੱਕ ਕਰਕੇ ਤੁਸੀਂ ਬਾਹ ਕੇ ਇਹ ਵੀ ਲਿਆ ਸਕਦੇ ਹੋਗੇ।
ਹਾਂ,
ਇਹਦਾ ਰੇਟ ਬਾਈ ਸੋਨੀ?
ਇਹਦਾ ਚਾਰ ਲੱਖ ਅੜਤਾਲੀ ਹਜ਼ਾਰ ਰੁਪਇਆ ਹੈਗਾ ਜੀ।
ਹਾਂਜੀ,
ਇਹ ਸਵਾ ਚਾਰ ਲੱਖ ਰੁਪਏ ਦੇ ਦਾਂਗੇ ਜੀ। ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ, ਦਿਖਾਊਗਾ ਆਪਾਂ ਨੂੰ, ਕੋਈ ਨਹੀਂ ਮਾਨਤਾਨ ਫਿਰ ਵੀ ਕਰ ਦਾਂਗੇ ਅਗਲੇ ਦਾ ਭਾਈ।
ਲੈ ਵੀ, ਹਾਂਜੀ, ਠੀਕ ਹੈ ਜੀ। ਮਤਲਬ ਕਹਿ ਸਕਦੇ ਹਾਂ ਕਿ ਪੱਚੀ ਹਜ਼ਾਰ ਰੁਪਏ ਦਾ ਡਿਸਕਾਊਂਟ ਹੋ ਜਾਊਗਾ।
ਹਾਂ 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 ਕਰਦਾ।
ਠੀਕ ਹੈ ਜੀ ਬਈ, ਮਾਨਤਾਨ ਹੋਰ ਵੀ ਹੋ ਜੂ ਮੌਕੇ ਤੇ ਜਦੋਂ ਤੁਸੀਂ ਆਓਗੇ। ਤੇ ਅੱਗੇ ਹੈਗਾ ਬਈ ਸਵਰਾਜ ਸੱਤ ਸੌ ਚੁਤਾਲੀ ਐਫ ਈ।
ਇਹ ਸੋਲਾਂ ਮਾਡਲ ਆ ਜੀ।
ਠੀਕ ਹੈ ਜੀ, ਸੋਲਾਂ ਮਾਡਲ ਹੈਗਾ, ਕੁੱਲ ਮਿਲਾ ਕੇ ਬਈ ਚੰਗਾ ਟਰੈਕਟਰ ਹੈਗਾ।
ਹਾਂ, ਇਹਦੀ ਮਾੜੀ ਮੋਟੀ ਮਰਗਾੜਾਂ ਦੀ ਟੱਚਿੰਗ ਹੋਈ ਵੀ ਆ ਬਾਈ, ਥੱਲਿਓਂ ਥੱਲੇ ਹੋਏ ਵੀ ਆ ਮਰਗਾੜ ਕੱਲੇ, ਰਿੰਬਾ ਰੁੰਬਾ ਦਾ ਜਮਾ ਟਰੈਕਟਰ ਸਹੀ ਹੈਗਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਆਹ ਸਾਈਡਾਂ ਮਰਗਾੜਾਂ ਵਾਲੀਆਂ ਕੱਲੀਆਂ ਹੋਈਆਂ ਹੋਈਆਂ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਬੰਦੇ ਨੂੰ ਦੱਸ ਕੇ ਦੇਵਾਂਗੇ ਕਿਹੜੀ ਗੱਲ ਆ। ਛੱਤਾਂ ਦਾ ਰੇਨ ਵਾਲਾ ਟਰੈਕਟਰ ਆ, ਸਾਈਡ ਕੱਲੀ ਹੋਈ ਵੀ ਹੈਗੀ, ਦੋਨੇ ਸਾਈਡਾਂ ਹੋਈਆਂ ਹੋਈਆਂ।
ਠੀਕ ਹੈ ਜੀ, ਸਹੀ ਗੱਲ।
ਇਹ ਇਹ ਚੀਜ਼ ਬੰਦੇ ਨੂੰ ਦੱਸ ਕੇ ਦੇਵਾਂਗੇ।
ਮੰਨ ਗਏ ਸੋਨੀ ਯਾਰ ਇੱਕ ਗੱਲ ਤੇਰੀ, ਬਾ ਪੂਰਾ ਵਿਸ਼ਵਾਸ ਕਰਕੇ ਆਉਣਗੇ ਭਰਾ ਵੀ ਹਨਾ।
ਹਾਂ ਹਾਂ, ਉਹ ਟਰੈਕਟਰ ਨਹੀਂ ਵਿਸ਼ਵਾਸ ਕਰਕੇ ਵਾਲੀ ਗੱਲ ਹੀ ਕਹਿਣੀ ਆ ਕਿ ਮਾੜੀ ਮੋਟੀ ਹਲਕੀ ਇਹਦੀ ਬਾਡੀ ਦੀ ਟੱਚਿੰਗ ਆ, ਕਿਵੇਂ ਆ ਮਾਰੇ ਹੁੱਕ ਹੱਕ ਹੋ ਗਿਆ ਜਾਂ ਇਹੋ ਜਿਹੀਆਂ ਚੀਜ਼ਾਂ, ਉਹ ਅਗਲੇ ਨੂੰ ਦੱਸ ਕੇ ਦੇਵਾਂਗੇ ਆਪਾਂ, ਇਹੋ ਜਿਹੀ ਗੱਲ ਨਹੀਂ ਕਰਦੇ ਕਿ ਵੀ ਉਹ ਹੋ ਗਈ।
ਠੀਕ ਹੈ ਜੀ, ਠੀਕ ਠੀਕ ਹੈ। ਬਾਕੀ ਬਈ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਬਈ ਬਾਈ ਦੀਆਂ ਗੱਲਾਂ ਤੁਹਾਨੂੰ ਕਿਵੇਂ ਲੱਗ ਰਹੀਆਂ ਨੇ ਹਨਾ ਬਈ।
ਹਾਂ, ਰਿੰਬਾ ਰੁੰਬਾ ਦਾ ਸ਼ੋਅ ਸ਼ਾਹ ਦਾ ਮਰਗਾੜਾਂ ਦਾ ਤਾਹਾਂ ਛੱਤਾਂ ਮਰਗਾੜਾਂ ਦੀਆਂ ਸਾਰੀਆਂ ਰੇਨ ਵਾਲਾ ਚੀਜ਼ ਨਹੀਂ ਕਰਾਉਣ ਨੂੰ ਕੋਈ ਨਹੀਂ ਕਰਾ ਸਕਦਾ ਬੰਦਾ, ਜਦੋਂ ਆਪਾਂ ਉਹ ਚੀਜ਼ ਕਰਾ ਲਈ ਬੰਦੇ ਨੇ ਸਾਰਾ ਟਰੈਕਟਰ ਹੋ ਜਾਏਗਾ।
ਹਾਂਜੀ ਹਾਂਜੀ, ਠੀਕ ਹੈ ਜੀ। ਆਪਾਂ ਜਿਵੇਂ ਕਹਿ ਲਈਏ ਨਾ ਬਈ, ਆਹ ਦੇਖੋ, ਜਿਵੇਂ ਹੁਣ ਕਹਿ ਲਈਏ ਬਈ ਉੱਚਾ ਮਾਡਲ ਹੈਗਾ, ਇਹ ਦਿਖਾਉਣਾ ਬੰਦ ਹੈਗਾ ਹਨਾ, ਲਵਾਉਣ ਨੂੰ ਟੇਪ ਵੀ ਲਵਾ ਦਿੰਦੇ ਨਾ ਬਈ।
ਹਾਂ, ਆਹ ਹਰਿਆਣੇ ਲੱਗ ਜਾਂਦੀ ਬਈ, ਹਰਿਆਣੇ 'ਚ ਆਹ ਚੀਜ਼ ਪ੍ਰਾਈਮਰ ਮਾਰ ਦਿੰਦੇ ਆ ਕਾਲੀ, ਆਪਾਂ ਇਹ ਵੀ ਨਹੀਂ ਕਰਾਇਆ ਹੈਗਾ ਵੀ ਉਹ ਵੀ ਚਲੇ ਦੇ ਚੱਲੂਗਾ।
ਹਾਂ ਬਈ, ਠੀਕ ਆ। ਇਹ ਇਹ ਹਰਿਆਣੇ ਵਾਲੇ ਦੀ ਖਾਸੀਅਤ ਇਹ ਹੈਗੀ ਨਾ,
ਹਾਂ, ਹਰਿਆਣੇ ਵਾਲੇ ਟਰੈਕਟਰ ਦੀ ਇਹ ਖਾਸੀ ਵਾਲੀ ਹੈਗੀ, ਇਹ ਪ੍ਰਾਈਮਰ ਮਾਰਦੀ ਮਾਰਦੇ ਹੈਗੇ ਭਲਾ ਜੀ ਛੱਤੀ ਦੀ ਆਪਣਾ ਜੌਂਡੀਅਰ ਆਪਣਾ ਸ਼ੇਸ਼ਵਰਾਜ ਆ, ਇਹ ਮਾਰਦੀ ਮਾਰਦੇ ਹੈਗੇ।
ਮਾਰਦੀ ਮਾਰਦੇ ਹੈਗੇ ਨਾ। ਠੀਕ ਆ, ਸਹੀ ਗੱਲ ਆ ਨਾ ਬਈ।
ਇਹ ਵੀ ਨਹੀਂ ਆਪਾਂ ਕਰਾਇਆ ਵੀ ਨਾ ਇਹ ਚੀਜ਼ ਯਾਰ ਕਾਹਨੂੰ ਉਹ ਕਰਨੀ, ਟਰੈਕਟਰ ਸਾਰਾ ਉਵੇਂ ਚੱਕਰ ਹੈਗਾ।
ਠੀਕ ਹੈ, ਟੌਪ ਮਾਡਲ ਆ ਬਈ, power steering ਸੋਲਾਂ।
power steering reverse ਬਿਊਟੀ ਵਾਲਾ ਜੀ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ ਵਾਲਾ ਗਾ, ਚੌਦਾਂ ਦੇ ਟਾਇਰਾਂ ਵਾਲਾ, ਮੂਹਰਲੇ ਸੱਤ ਪੰਜਾਹ ਦੇ ਟਾਇਰ ਆ ਗਏ ਜੀ, ਮਗਲੇ ਟਾਇਰ ਟਰੈਕਟਰ ਦੇ ਨਾਲ ਦੇ ਆ ਜੀ ਹਜੇ ਸੋਲਾਂ ਮਾਡਲ ਦੇ ਜੀ।
ਓਕੇ ਜੀ, ਚੌਦਾਂ ਦੇ ਟਾਇਰਾਂ ਵਾਲਾ। ਠੀਕ ਹੈ, ਓਕੇ ਜੀ। ਘੰਟੇ ਚੱਲਿਆ ਬਈ ਸੁਣੀਏ?
ਘੰਟੇ ਇਹ ਜੀ ਛੱਬੀ ਸਤਾਈ ਸੌ ਚੱਲਿਆ ਵਾ ਜੀ,
ਠੀਕ ਹੈ ਜੀ, ਛੱਬੀ ਪੱਚੀ ਸੌ ਚੱਲਿਆ ਬਈ, ਪੱਚੀ ਸੌ ਛਪੰਜਾ ਕੁ, ਹਾਂ ਛੱਬੀ ਸੌ ਲਾ ਕੇ ਚੱਲੋ।
ਪੱਚੀ ਸੌ ਛੱਬੀ ਸੌ ਬਸਾਂ ਬਸ ਇਹ ਜਿਹਾ ਕੁਛ ਲਗਭਗ ਹੈ ਜੀ। ਹਾਂ ਹਾਂ, ਛੱਬੀ ਸੌ ਲਾ ਕੇ ਚੱਲ ਵੜੋ, ਪੱਚੀ ਸੌ ਛਪੰਜਾ ਘੰਟੇ ਬਸ।
ਹਾਂਜੀ ਹਾਂਜੀ, ਓਕੇ, ਰੇਟ ਬਈ ਇਹਦਾ?
ਇਹਦਾ ਰੇਟ ਬਾਈ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਹੈਗਾ, ਸਵਾ ਕੁ ਚਾਰ ਲੱਖ ਰੁਪਏ ਦਾ ਇਹ ਦੇ ਦਾਂਗੇ ਜੀ ਮੌਕੇ ਤੇ ਜੀ। ਕੋਈ ਨਹੀਂ, ਮੌਕੇ ਤੇ ਜੇ ਵੀਡੀਓ ਦਿਖਾਊਗਾ ਤੁਹਾਡੀ ਹੋਰ ਮਾਨਦਾਨ ਕਰ ਦਾਂਗੇ, ਕੋਈ ਗੱਲ ਨਹੀਂ ਵੱਡੀ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਤੀਹ ਹਜ਼ਾਰ ਉੱਡ ਗਿਆ, ਤੀਹ ਸਵਾ ਚਾਰ ਦਾ ਬਈ ਤੁਹਾਨੂੰ ਇਹ ਮਿਲ ਜੂਗਾ, ਤੀਹ ਇਹ ਚ ਉੱਡ ਗਿਆ ਬਾਈ ਜੀ।
ਹਾਂ,
ਤੇ ਅੱਗੇ ਆ ਗਿਆ ਬਈ ਫਾਰਮ ਟਰੈਕ ਸੱਠ ਦਾ।
ਇਹ ਡਬਲ ਕਲੱਚ ਟਰੈਕਟਰ ਆ ਜੀ, ਅੱਠ ਮਾਡਲ ਹੈਗਾ, ਹਰਿਆਣਾ ਨੰਬਰ ਟਰੈਕਟਰ ਹੈਗਾ, ਟਾਇਰ ਆਪਾਂ ਆਪਣੇ ਪਵਾਏ ਹੈਗੇ।
ਓਕੇ, ਜਿਵੇਂ ਬਈ ਇਹਦੀ ਸੋਹ ਤੇ ਪੇਪੜੀ ਤੇ ਥੋੜੀ ਜਿਹੀ ਪ੍ਰੋਬਲਮ ਹੁੰਦੀ ਹੈ ਨਾ ਬਈ?
ਇਹ ਸ਼ੋਅ ਤੇ ਪੇਪੜੀ ਹੋਈ ਵੀ ਆ ਜੀ, ਸ਼ੋਅ ਮਾੜੀ ਮੋਟੀ ਹਲਕੀ ਮਲਕੀ ਟੱਚਿੰਗ ਹੋਈ ਵੀ ਹੈਗੀ, ਪਰ ਹੋਈ ਵੀ ਪੁਰਾਣੀ ਹੈਗੀ, ਨਾ ਰਲਿਆ ਵਾ ਟਰੈਕਟਰ।
ਅੱਛਾ, ਠੀਕ ਹੈ, ਓਕੇ, ਨਾਲ ਹੀ ਰਲਿਆ ਹੋਇਆ ਤਾਈਓ ਮੈਂ ਦੇਖਣ ਨੂੰ ਕਹਿ ਰਿਹਾ ਬਈ ਵੀ ਮੈਂ ਇਹਦੇ ਉੱਤੇ ਥੋੜੀ ਪ੍ਰੋਬਲਮ ਹੁੰਦੀ ਹੈਗੀ।
ਹਾਂ, ਨਹੀਂ ਹੁੰਦੀ ਹੈਗੀ, ਇਹ ਫਾਰਮ ਸੱਠ ਤੇ ਆਈ ਹੈਗੀ ਵੀ, ਹੋਈ ਵੀ ਆ ਪਰ ਹੋਈ ਵੀ ਪੁਰਾਣੀ ਹੈਗੀ, ਨਾ ਰਲਿਆ ਵਾ ਟਰੈਕਟਰ।
ਬਾਈ ਕਹਿੰਦਾ ਹਾਂ ਕਰਵਾਈ ਹੋਈ ਆ। ਓਕੇ, ਠੀਕ ਹੈ ਜੀ, ਤੁਸੀਂ ਕੁਛ ਵੀ ਨਹੀਂ ਕਰਾਇਆ, ਤੋਤਿਆ ਤੋਤਾ ਦੱਬ ਗਿਆ।
ਹਾਂ, ਆਪਾਂ ਕੁਛ ਨਹੀਂ ਕਰਾਇਆ ਇਸ ਦਾ, ਇਹਦੇ ਆਪਾਂ ਟਾਇਰ, ਹਾਂ ਆਪਾਂ ਤਾਂ ਕੱਲਾ ਧੋਤਾ ਹੀ ਆ ਰਗੜਿਆ ਬਸ ਜਾਂ।
ਠੀਕ ਹੈ, ਓਕੇ ਬਾਈ, ਟਾਇਰ ਚੌਕੜਾ।
ਹਾਂ, ਮਰਗਾੜ ਵੀ ਟਰੈਕਟਰ ਨੂੰ ਦੁਬਾਰੇ ਲੱਗੇ ਹੋਏ ਹੈਗੇ, ਪਰ ਲੱਗੇ ਹੋਏ ਰੇ ਨਾਲ ਹੈਗੇ, ਚੰਗੇ ਮਰਗਾੜ ਹੈਗੇ, ਇਹ ਜੀ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਆ ਬਾਈ।
ਹਾਂ, ਕਿਉਂ ਹਰਿਆਣੇ 'ਚ ਬਾਈ ਥੋੜਾ ਜਿਹਾ ਪਾਣੀ ਦੀ ਦਿੱਕਤ ਆ ਗਈ, ਪਾਣੀ ਕਰਕੇ ਖਰਾਬ ਹੋਈ ਜਾਂਦੀਆਂ ਇਹ ਚੀਜ਼ਾਂ।
ਬਾਕੀ ਬਈ ਅੱਛਾ ਹੀ ਗੱਲ ਆ ਨਾ ਬਾਈ।
ਹਾਂ
ਤੇ ਬਾਕੀ ਬਈ ਪਾਣੀ ਉਧਰ ਥੋੜਾ ਜਿਹਾ ਹੈ ਹੀ ਐਦਾਂ ਦਾ ਨਾ ਬਈ, ਨਵੇਂ ਟਾਇਰ ਅੱਗੇ ਬਈ ਆਹ ਦੇਖ ਸਕਦੇ।
ਹਾਂ, ਪਾਣੀ ਉਧਰ ਹੋ ਆ ਗਏ, ਟਾਇਰ ਟੂਰ ਆਪਾਂ ਪਾਏ ਹੈਗੇ। ਹਾਂ, ਚੰਗਾ ਟਰੈਕਟਰ, ਇੰਜਨ ਗੇਅਰ ਦਾ, ਬਾਜ ਬੂਜ ਟਰੈਕਟਰ ਦੀ ਭੋਰਾ ਨੀ ਗੀ।
ਠੀਕ ਹੈ, ਇੱਕ ਗੱਲ ਹੋਰ ਕਹਿਣਾ ਬਈ, ਤੇ
ਹਾਂ, ਸੀਟ ਸੂਟ ਸਹੀ ਹੈਗੀ, ਕਾਗਜ਼ ਪੱਤਰ ਇਹਦੇ ਓਕੇ ਆ ਜਮਾ, ਪਰ ਇਹ ਨਾ ਨਹੀਂ ਹੁੰਦਾ ਵੱਡੇ ਵੀਰ, ਇਹ ਇਕੱਲਾ ਐਫੀਡੇਵਿਟਾਂ ਦੀ ਚੱਲੂਗਾ।
ਠੀਕ ਹੈ, ਓਕੇ, ਠੀਕ ਆ।
ਹਾਂ,
ਜਿੰਨੀਆਂ ਬਈ ਗੱਲਾਂ ਦੱਸੀਆਂ ਨੇ ਬਾਈ ਸੋਨੀ ਨੇ ਨਾ, ਇੱਕ ਨੰਬਰ ਗੱਲਾਂ ਨੇਗੀਆਂ ਬਾਈ, ਤੁਸੀਂ ਵਿਸ਼ਵਾਸ ਕਰਕੇ ਆ ਜਾਓ ਨਾ ਇੱਥੇ।
ਉਹ ਟਰੈਕਟਰ ਤਿੰਨੇ, ਉਹ ਤਿੰਨੇ ਟਰੈਕਟਰ ਆਪਣੇ ਨਾਂ ਹੋਣਗੇ, ਆਨਲਾਈਨ ਬੋਲਦੇ ਆ। ਇਹ ਟਰੈਕਟਰ ਇਕੱਲਾ ਨਾਂ ਨਹੀਂ ਹੁੰਦਾ ਹੈਗਾ, ਇਹ ਆਪਣੇ ਪ੍ਰੂਫਾਂ ਤੇ ਚੱਲੂਗਾ, ਕਾਗਜ਼ ਪੱਤਰਾਂ ਦੀ ਆਪਣੀ ਫੁੱਲ ਗਾਰੰਟੀ ਆ, ਬੰਦਾ ਕਿਹੜਾ ਟਰੈਕਟਰ ਰੱਖੂਗਾ।
ਓਕੇ, ਠੀਕ ਹੈ, ਜਿੰਨਾ ਟਾਈਮ ਤੁਹਾਡੇ ਕੋਲ ਟਰੈਕਟਰ ਹੈਗਾ ਆ ਸੋਨੀ ਖੜਾ ਹੈਗਾ।
ਇੰਜਨ ਗੇਅਰ ਦੀ ਜਿਹੜੀ ਕਾਗਜ਼ਾਂ ਦੀ ਆਪਣੀ ਫੁੱਲ ਬੜਾ ਫੁੱਲ ਗਾਰੰਟੀ ਆ ਬਾਈ, ਇਹ ਜੀ ਕੋਈ ਦਿੱਕਤ ਹੀ ਨਾ ਮੰਨੋ।
ਠੀਕ ਹੈ ਜੀ, ਦੋ ਹਜ਼ਾਰ ਅੱਠ ਮਾਡਲ ਹੈ ਨਾ ਬਈ, ਡਬਲ ਕਲੱਚ।
ਹਾਂ, ਇਹ ਅੱਠ ਮਾਡਲ ਡਬਲ ਕਲੱਚ ਜੀ। ਹਾਂ, ਇਹਦਾ ਜੀ ਦੋ ਲੱਖ ਮੰਗਦੇ ਆਪਾਂ ਜੀ, ਇਹਦਾ ਦੋ ਪਚਵੰਜਾ ਜੀ, ਇਹ ਦੇ ਦਾਂਗੇ ਸਵਾ ਦੋ ਲੱਖ ਰੁਪਏ ਦਾ ਜੀ।
ਇਹਦਾ ਰੇਟ ਬਈ? ਠੀਕ ਹੈ ਜੀ, ਸਵਾ ਕੁ ਦੋ ਲੱਖ ਰੁਪਏ ਦਾ ਇਹ ਹੋ ਜਾਊਗਾ।
ਹਾਂ,
ਠੀਕ ਹੈ, ਲੈ ਮਿੱਤਰੋ ਸਵਾ ਕੁ ਦੋ ਲੱਖ ਰੁਪਏ ਦਾ, ਤੀਹ ਹਜ਼ਾਰ ਇਹਦੇ ਵਿੱਚ ਉੱਡ ਗਿਆ। ਦੀਵਾਲੀ ਆਫਰ ਆ ਗਈ ਯਾਰ, ਹੋਰ ਕਰਦੇ ਮਾਤਾ ਪੈਂਤੀ ਕਹਿਦਾ
ਕੋਈ ਕੋਈ ਨਹੀਂ ਬਾਈ, ਕਰ ਦਾਂਗੇ ਦੀਵਾਲੀ ਆਫਰ ਹੋਰ ਕਰ ਦਾਂਗੇ, ਕੋਈ ਨਹੀਂ, ਕਦੋਂ ਬੰਦਾ ਆਊਗਾ, ਕੋਈ ਨਹੀਂ ਪੈਂਤੀ ਦਾ ਦੇ ਦਾਂਗੇ ਜੀ ਬਸ।
ਲੈ ਬਈ, ਇਹ ਰਹਿ ਗਿਆ ਦੋ ਲੱਖ ਦੋ ਲੱਖ ਵੀਹ ਹਜ਼ਾਰ ਦਾ ਰਹਿ ਗਿਆ ਨਾ, ਪੈਂਤੀ ਹਜ਼ਾਰ ਰੁਪਏ ਡਿਸਕਾਊਂਟ ਹੋ ਗਿਆ ਬਈ।
ਹਾਂ ਹਾਂ,
ਜਦੋਂ ਤੁਸੀਂ ਦੀਵਾਲੀ ਆਫਰ ਤੇ ਉਰੋਂ ਆਓਗੇ ਬਈ, ਠੀਕ ਆ, ਤੁਹਾਡਾ ਮਾਣ ਤਾਣ ਸਨਮਾਨ ਕਰੇ ਬਿਨਾ ਬਾਈ ਮੁੜਨ ਨਹੀਂ ਦਿੰਦਾ, ਚੰਗੇ ਸੁਭਾਅ ਦਾ ਹੈਗਾ ਬਾਈ ਹਨਾ, ਗਾਰੰਟੀ ਹੈਗੀ ਬਾਕੀ ਬਾਈ।
ਨਹੀਂ ਨਹੀਂ, ਟਰੈਕਟਰਾਂ ਦੀ ਗਾਰੰਟੀ ਆ ਬਾਈ ਆਪਣੀ, ਕਾਗਜ਼ ਪੱਤਰਾਂ ਦੀ, ਬੰਦਾ ਕੋਈ ਵੀ ਉਹ ਕਰੇ, ਆਪਣਾ ਤੇਲ ਪਾਣੀ ਸਾਰਾ, ਬੰਦਾ ਕੋਈ ਬਾਹ ਕੇ ਦਸ ਦੋ ਘੰਟੇ ਚਾਰ ਘੰਟੇ ਲੈ ਜਾਣਾ ਚਾਹੁੰਦਾ, ਉਹ ਵੀ ਆਪਣੇ ਕੋਲ ਥਾਂ ਹੈਗਾ, ਬਾਹ ਕੇ ਲੈ ਜੇ ਟਰੈਕਟਰ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਵਿਸ਼ਵਾਸ ਕਰਕੇ ਆਇਓ ਹਨਾ ਬਾਈ।
ਹਾਂ, ਜਮਾ ਜਮਾ ਕੋਈ ਦਿੱਕਤ ਹੀ ਨਹੀਂ ਜੀ ਇਸ ਗੱਲ ਦੀ।
ਠੀਕ ਆ ਬਾਈ, ਤੇ ਲੋਕੇਸ਼ਨ ਦੱਸ ਦਈਏ ਬਈ ਸੋਨੀ ਆਪਾਂ ਆ ਸਾਹਮਣੇ ਦੇਸ ਆ।
ਹਾਂ, ਪੁੱਚੋ ਮੰਡੀ ਆਪਣਾ ਜੀ, ਦੇਸ਼ ਮੈਡੀਕਲ ਦੇ ਕੋਲੇ ਆਪਣਾ ਨੌਰਾ ਦਾ ਟਰੈਕਟਰ ਇੱਥੇ ਹੁੰਦੇ ਆ ਜੀ, ਬਰਨਾਲਾ ਹਾਈਵੇ ਰੋਡ ਤੇ ਆ ਜਾਂਦਾ ਜੀ ਇਹ।
ਠੀਕ ਹੈ ਜੀ, ਠੀਕ ਹੈ, ਸਾਹਮਣੇ ਆ ਜਾਂਦਾ ਨਾ ਬਾਈ, ਚਾਹੇ ਚੂਰੀ ਵਾਲਿਆਂ ਦੇ ਸਾਹਮਣੇ ਨਾ ਬਾਈ।
ਹਾਂ ਹਾਂਜੀ ਹਾਂਜੀ, ਤੇ ਅੱਸੀ ਪੰਜ ਬਿਆਲੀ ਜੀ, ਪੱਚੀ ਸੱਤ ਚੁਰਾਨਵੇਂ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬਾਈ ਸੋਨੀ? ਠੀਕ ਹੈ ਜੀ, ਹੋਰ ਟਰੈਕਟਰ ਵੀ ਹੈਗੇ ਨੇ ਇਹਨਾਂ ਤੋਂ ਬਿਨਾਂ ਬਾਈ ਸੋਨੀ?
ਇਹਨਾਂ ਦਾ ਟਰੈਕਟਰ ਆਪਣੇ ਕੋਲੇ ਹੈਗਾ ਗਾ ਜੀ, ਇੱਕ ਆਪਣੇ ਕੋਲੇ ਜੌਂਡੀਅਰ ਆ ਜੀ, ਉਹ ਟਰੈਕਟਰ ਇੱਕ ਸੋਨਾਲੀਕਾ ਗਾ, ਉਹ ਟਰੈਕਟਰ ਆਉਣੇ ਹੈਗੇ ਜੀ ਆਪਣੇ ਲੈਤੇ ਵੀ ਹੈਗੇ, ਲਾਈਨ ਨਹੀਂ ਜਾਏਗਾ ਹਜੇ ਉਧਰ, ਆਉਣੇ ਆ ਟਰੈਕਟਰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਸੋਨਾਲੀਕਾ ਸੱਤ ਮਾਡਲ ਇੱਕ, ਪਾਵਰ ਸਟੀਅਰਿੰਗ ਚ ਤੇਲ ਬ੍ਰੇਕਾਂ ਵਾਲਾ।
ਓਕੇ ਜੀ, ਠੀਕ ਆ ਬਾਈ ਜੀ।
ਹਾਂ ਹਾਂ, ਵੀ ਇੰਜਨ ਗੇਅਰ ਕਿਵੇਂ ਹੈਗੇ।
ਬਾਕੀ ਬਾਈ ਸਕਰੀਨ ਤੇ ਨੰਬਰ ਹੈਗਾ ਗਾ, ਬਾਈ ਨਾਲ ਸੰਪਰਕ ਕਰਕੇ ਤੁਸੀਂ ਬਾਈ।
ਹਾਂ, ਜਦੋਂ ਟਰੈਕਟਰ ਆ ਗਏ ਉਦੋਂ ਬਾਅਦ ਆਪਾਂ ਸਾਰਾ ਕੁਝ ਦੱਸ ਦਾਂਗੇ ਵੀ ਕਿਵੇਂ ਕਿਵੇਂ ਨਹੀਂ ਉਹ ਚੀਜ਼।
ਠੀਕ ਆ, ਕਿਵੇਂ ਆ ਗਈ, ਕਿਵੇਂ ਕੰਡੀਸ਼ਨ ਵਾਲਾ, ਟਾਇਰ ਪਾਉਣੇ ਆ ਜਾਂ ਨਹੀਂ ਹੈ ਨਾ ਬਾਈ।
ਹਾਂ ਹਾਂ ਹਾਂ, ਜਾਂ ਕਿਵੇਂ ਆ, ਹਾਂ ਉਹ ਉਸ ਜਿਹਾ ਹੋਊਗਾ ਜੀ।
ਓਕੇ ਬਾਈ ਜੀ, ਠੀਕ ਆ ਬਾਈ ਸੋਨੀ, ਧੰਨਵਾਦ, ਗੱਲ ਕਰਕੇ ਬਾਈ ਬਹੁਤ ਵਧੀਆ ਲੱਗਿਆ।
ਹਾਂ, ਧੰਨਵਾਦ ਬਾਈ, ਠੀਕ ਆ ਜੀ। ਹਾਂ।
ਚਲੋ ਮਿੱਤਰੋ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਪਹੁੰਚੋ ਬਾਈ ਆਦੇਸ਼ ਹਸਪਤਾਲ ਦੇ ਜਮਾਂ ਨੇੜੇ ਬਾਈ ਸੋਨੀ ਕੋਲੇ। ਧੰਨਵਾਦ, ਸਤਿ ਸ਼੍ਰੀ ਅਕਾਲ।